ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਤੰਦੂਰੀ ਰੋਟੀ, ਜੋ ਕਿ ਆਪਾਂ ਬਿਨਾਂ ਤੰਦੂਰ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਇੰਨੇ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਵੇਗੀ, ਤੁਸੀਂ ਹਰ ਵਾਰੀ ਇਸ ਨੂੰ ਬਣਾਓਗੇ। ਬਹੁਤ ਹੀ ਈਜ਼ੀ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਤੰਦੂਰੀ ਰੋਟੀ ਬਣਾਉਣ ਦਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਤੰਦੂਰੀ ਰੋਟੀ ਬਣਾਉਣਾ ਸਟਾਰਟ ਕਰਦੇ ਹਾਂ। ਤੰਦੂਰੀ ਰੋਟੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਟੇ ਦਾ ਬਹੁਤ ਵਧੀਆ ਗੁੱਝਣਾ ਜ਼ਰੂਰੀ ਹੁੰਦਾ ਹੈ। ਇੱਥੇ ਮੈਂ ਆਟਾ ਲਿਆ ਹੈ, ਜਿਹੜਾ ਆਪਾਂ ਨਾਰਮਲ ਘਰ ਦਾ ਆਟਾ ਹੁੰਦਾ ਹੈ ਉਹ ਲਿਆ ਹੈ, ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਗੁੰਨਾਂਗੇ। ਆਟਾ ਆਪਾਂ ਬਹੁਤ ਜ਼ਿਆਦਾ ਪਤਲਾ ਨਹੀਂ ਗੁੰਨਣਾ। ਆਟਾ ਤੰਦੂਰੀ ਰੋਟੀ ਵਾਸਤੇ ਬਹੁਤ ਹੀ ਵਧੀਆ ਮੁਲਾਇਮ ਜਿਹਾ ਤੇ ਥੋੜਾ ਜਿਹਾ ਸਖਤ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟੇ ਨੂੰ ਗੁੰਨ ਲਵਾਂਗੇ। ਫਿਰ ਇਸ ਤਰ੍ਹਾਂ ਆਪਾਂ ਆਟੇ ਨੂੰ ਮੁੱਠਾਂ ਦੇ ਨਾਲ ਗੁੰਨਣਾ ਹੈ ਤਾਂ ਕਿ ਇਹ ਬਹੁਤ ਜ਼ਿਆਦਾ ਵਧੀਆ ਸੈੱਟ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਮੈਂ ਆਟੇ ਨੂੰ ਗੁੰਨ ਰਹੀ ਹਾਂ, ਤੁਸੀਂ ਇਸੇ ਤਰ੍ਹਾਂ ਹੀ ਆਟੇ ਨੂੰ ਗੁੰਨਣਾ ਹੈ। ਤੰਦੂਰ ਦੀ ਰੋਟੀ ਤਾਂ ਹੀ ਵਧੀਆ ਪੱਕਦੀ ਹੈ। ਇਹ ਨਹੀਂ ਕਿ ਆਪਾਂ ਆਟੇ ਨੂੰ ਇੱਕ ਵਾਰੀ ਮਿਕਸ ਕਰ ਲਿਆ ਤੇ ਫਿਰ ਰੈਸਟ ਲਈ ਰੱਖ ਲਿਆ ਤੇ ਬਸ ਦੋ ਮੁੱਕੀਆਂ ਦਿੱਤੀਆਂ ਤੇ ਆਟਾ ਤਿਆਰ। ਨਹੀਂ, ਤੰਦੂਰ ਦੀ ਰੋਟੀ ਵਾਸਤੇ ਆਟਾ ਇਸ ਤਰ੍ਹਾਂ ਪਰਫੈਕਟ ਗੁੱਝਣਾ ਜ਼ਰੂਰੀ ਹੈ। ਆਟਾ ਆਪਣਾ ਤਿਆਰ ਹੈ। ਹੁਣ ਆਪਾਂ ਇਸ ਦੇ ਉੱਪਰ ਥੋੜਾ ਜਿਹਾ ਦੇਸੀ ਘਿਓ ਲਗਾ ਦੇਵਾਂਗੇ ਤਾਂ ਕਿ ਇਹ ਮੁਲਾਇਮ ਰਹੇ। ਹੁਣ ਆਪਾਂ ਇਸ ਨੂੰ ਕਵਰ ਕਰਕੇ ਪੰਜ ਮਿੰਟ ਲਈ ਸਾਈਡ ਤੇ ਰੱਖ ਦੇਵਾਂਗੇ। ਹੁਣ ਆਪਾਂ ਤੰਦੂਰੀ ਰੋਟੀ ਤਿਆਰ ਕਰਦੇ ਹਾਂ। ਪੰਜ ਮਿੰਟ ਹੋ ਚੁੱਕੇ ਹਨ, ਆਪਣਾ ਆਟਾ ਬਹੁਤ ਹੀ ਵਧੀਆ ਸੈੱਟ ਤੇ ਮੁਲਾਇਮ ਹੋ ਚੁੱਕਾ ਹੈ। ਹੁਣ ਆਪਾਂ ਇਸ ਦੇ ਪੇੜੇ ਕਰ ਲਵਾਂਗੇ। ਤੰਦੂਰ ਦੀ ਰੋਟੀ ਜਦੋਂ ਪਕਾਉਣੀ ਹੈ ਤੇ ਪੇੜਾ ਥੋੜਾ ਜਿਹਾ ਵੱਡੇ ਸਾਈਜ਼ ਦਾ ਸਹੀ ਰਹਿੰਦਾ ਹੈ, ਤਾਂ ਹੀ ਤੰਦੂਰ ਦੀ ਰੋਟੀ ਵਧੀਆ ਪੱਕਦੀ ਹੈ। ਇਹ ਦੇਖੋ, ਇੱਥੇ ਮੈਂ ਚਾਰ ਤੋਂ ਪੰਜ ਪੇੜੇ ਕਰ ਲਏ ਹਨ। ਹੁਣ ਆਪਾਂ ਇੱਕ ਪੇੜਾ ਲਵਾਂਗੇ ਤੇ ਉਸ ਨੂੰ ਇਸ ਤਰ੍ਹਾਂ ਆਪਾਂ ਪਹਿਲਾਂ ਚੋਂਡਾ ਕਰ ਲਵਾਂਗੇ। ਇੱਥੇ ਆਪਾਂ ਬਿਲਕੁਲ ਵੀ ਸੁੱਕਾ ਆਟਾ ਵਗੈਰਾ ਨਹੀਂ ਲਗਾਉਣਾ, ਤੇ ਮੈਂ ਹੱਥਾਂ ਦੇ ਨਾਲ ਹੀ ਇਸ ਨੂੰ ਵੱਡਾ ਕਰਕੇ ਤੰਦੂਰੀ ਰੋਟੀ ਬਣਾ ਲਵਾਂਗੀ। ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਇਸ ਤਰ੍ਹਾਂ ਨਹੀਂ ਜਾਚ ਆਉਂਦੀ ਉਹਨਾਂ ਨੂੰ ਮੈਂ ਦੂਸਰਾ ਤਰੀਕਾ ਵੀ ਦੱਸਾਂਗੀ ਕਿ ਕਿਸ ਤਰ੍ਹਾਂ ਆਪਾਂ ਵੇਲ ਕੇ ਵੀ ਤੰਦੂਰੀ ਰੋਟੀ ਬਣਾ ਸਕਦੇ ਹਾਂ। ਮੈਂ ਹੱਥਾਂ ਦੇ ਨਾਲ ਹੀ ਇਸ ਨੂੰ ਵੱਡਾ ਕਰ ਰਹੀ ਹਾਂ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਇਸੇ ਤਰ੍ਹਾਂ ਹੱਥਾਂ ਦੇ ਨਾਲ ਹੀ ਰੋਟੀ ਨੂੰ ਪਕਾਇਆ ਜਾਂਦਾ ਸੀ। ਇਹ ਦੇਖੋ, ਪਰਫੈਕਟ ਰੋਟੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੀ ਇੱਕ ਸਾਈਡ ਤੇ ਆਪਾਂ ਇਸ ਤਰ੍ਹਾਂ ਪਾਣੀ ਲਗਾ ਦੇਵਾਂਗੇ। ਇੱਥੇ ਇਹ ਧਿਆਨ ਰੱਖਣਾ ਹੈ, ਇੱਕ ਸਾਈਡ ਤੇ ਹੀ ਪਾਣੀ ਲਗਾਉਣਾ ਹੈ, ਦੋਨਾਂ ਸਾਈਡਾਂ ਤੇ ਪਾਣੀ ਨਹੀਂ ਲਗਾਉਣਾ। ਮੈਂ ਦੋ ਗੈਸ ਦੇ ਉੱਪਰ ਦੋ ਤਵੇ ਰੱਖੇ ਹਨ, ਦੋਨੋਂ ਹੀ ਆਪਣੇ ਗਰਮ ਹੋ ਚੁੱਕੇ ਹਨ। ਇਹ ਦੇਖੋ, ਇੱਕ ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਰੋਟੀ ਪਾ ਦੇਣੀ ਹੈ। ਜਿਹੜੀ ਸਾਈਡ ਤੇ ਆਪਾਂ ਪਾਣੀ ਲਗਾਇਆ ਹੈ ਉਹ ਤਵੇ ਦੇ ਉੱਪਰ ਪਾਉਣੀ ਹੈ ਤੇ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਸ ਨੂੰ ਪ੍ਰੈਸ ਕਰਨਾ ਹੈ।
ਇੱਥੇ ਤੁਸੀਂ ਇਹ ਜ਼ਰੂਰ ਧਿਆਨ ਰੱਖਣਾ ਹੈ। ਹੁਣ ਇਹ ਥੋੜੀ ਜਿਹੀ ਇੱਕ ਸਾਈਡ ਤੋਂ ਪੱਕ ਚੁੱਕੀ ਹੈ। ਹੁਣ ਇਸ ਨੂੰ ਆਪਾਂ ਤਵੇ ਨੂੰ ਚੱਕਾਂਗੇ, ਦੂਸਰੇ ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਇਹਨੂੰ ਪਲਟ ਦੇਵਾਂਗੇ ਤੇ ਵਿੱਚੋਂ ਵਿੱਚੋਂ ਆਪਾਂ ਇਸ ਨੂੰ ਚੈੱਕ ਕਰਾਂਗੇ ਕਿ ਕਿਸ ਤਰ੍ਹਾਂ ਆਪਣੀ ਰੋਟੀ ਬਣ ਰਹੀ ਹੈ। ਕਈ ਭੈਣ ਭਾਈ ਕਹਿਣਗੇ ਕਿ ਡਾਇਰੈਕਟ ਇਹ ਤਵਾ ਆਪਾਂ ਗੈਸ ਦੇ ਉੱਪਰ ਵੀ ਰੱਖ ਸਕਦੇ ਸੀ, ਦੂਸਰਾ ਗੈਸ ਦੂਸਰਾ ਤਵਾ ਰੱਖਣ ਦੀ ਕੀ ਲੋੜ ਸੀ? ਪਰ ਨਹੀਂ, ਮੈਂ ਹਮੇਸ਼ਾ ਇਸੇ ਤਰ੍ਹਾਂ ਹੀ ਪਕਾਉਂਦੀ ਹਾਂ। ਮੈਂ ਡਾਇਰੈਕਟ ਕਦੀ ਵੀ ਗੈਸ ਦੇ ਉੱਪਰ ਰੋਟੀ ਨਹੀਂ ਪਕਾਈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਤੰਦੂਰੀ ਰੋਟੀ ਬਣ ਕੇ ਤਿਆਰ ਹੋ ਚੁੱਕੀ ਹੈ। ਲਓ ਜੀ, ਬਹੁਤ ਹੀ ਪਰਫੈਕਟ ਤੰਦੂਰੀ ਰੋਟੀ, ਬਹੁਤ ਹੀ ਕ੍ਰਿਸਪੀ ਤੇ ਬਹੁਤ ਹੀ ਰੜੀ ਹੋਈ ਰੋਟੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਇਸ ਇੱਕ ਵਾਰੀ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਰੋਟੀਆਂ ਬਣਦੀਆਂ ਹਨ। ਇਸੇ ਤਰ੍ਹਾਂ ਆਪਾਂ ਬਾਕੀ ਰੋਟੀਆਂ ਵੀ ਤਿਆਰ ਕਰ ਲਵਾਂਗੇ। ਹੁਣ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸਦੀ ਹਾਂ। ਚੋਂਡਾ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਚਕਲੇ ਦੇ ਉੱਪਰ ਇਸ ਨੂੰ ਪਹਿਲਾਂ ਵੇਲ ਲਵਾਂਗੇ। ਇਹ ਬਹੁਤ ਹੀ ਆਸਾਨ ਤਰੀਕਾ ਹੈ ਤੰਦੂਰੀ ਰੋਟੀ ਪਕਾਉਣ ਦਾ। ਪਹਿਲਾਂ ਚਕਲੇ ਵੇਲਣੇ ਤੇ ਆਪਾਂ ਰੋਟੀ ਪਕਾ ਲੈਣੀ ਹੈ। ਬਹੁਤ ਜ਼ਿਆਦਾ ਪਤਲੀ ਨਹੀਂ ਕਰਨੀ, ਥੋੜਾ ਮੋਟੀ ਹੀ ਰੱਖਾਂਗੇ। ਤੇ ਹੁਣ ਇਸ ਦੇ ਇੱਕ ਸਾਈਡ ਤੇ ਆਪਾਂ ਪਾਣੀ ਲਗਾ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਦੀ ਰੋਟੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇੱਕ ਸਾਈਡ ਤੇ ਪਾਣੀ ਲਗਾਵਾਂਗੇ ਤੇ ਫਿਰ ਇਸ ਨੂੰ ਆਪਾਂ ਤਵੇ ਤੇ ਪਾ ਦੇਵਾਂਗੇ। ਇਹ ਧਿਆਨ ਰੱਖਣਾ ਹੈ ਕਿ ਜਿਸ ਸਾਈਡ ਤੇ ਆਪਾਂ ਪਾਣੀ ਲਗਾਇਆ ਹੈ, ਉਹੀ ਤਵੇ ਦੇ ਉੱਪਰ ਪਾਉਣਾ ਹੈ। ਤੇ ਹਲਕਾ ਜਿਹਾ ਇਸ ਨੂੰ ਆਪਾਂ ਪ੍ਰੈਸ ਕਰਾਂਗੇ। ਤੇ ਲਓ ਜੀ, ਇਸ ਨੂੰ ਵੀ ਆਪਾਂ ਉਸੇ ਢੰਗ ਦੇ ਨਾਲ ਪਕਾ ਲਵਾਂਗੇ ਤੇ ਬਹੁਤ ਹੀ ਜਲਦੀ ਇਹ ਰੋਟੀਆਂ ਬਣ ਕੇ ਤਿਆਰ ਹੋ ਜਾਂਦੀਆਂ ਹਨ। ਬਸ ਇੱਥੇ ਇੱਕ ਆਟਾ ਵਧੀਆ ਹੋਣਾ ਚਾਹੀਦਾ ਹੈ ਤੇ ਦੂਸਰਾ ਤੁਸੀਂ ਇੱਥੇ ਧਿਆਨ ਰੱਖਣਾ ਹੈ ਕਿ ਜਦੋਂ ਵੀ ਰੋਟੀ ਤਵੇ ਤੇ ਪਾਉਣੀ ਹੈ ਤੇ ਉਸ ਨੂੰ ਇੱਕ ਸਾਈਡ ਤੇ ਪਾਣੀ ਲਗਾ ਕੇ ਤੇ ਪਾਣੀ ਲਗਾਉਣ ਵਾਲੀ ਜਿਹੜੀ ਸਾਈਡ ਹੈ ਉਹੀ ਆਪਾਂ ਤਵੇ ਤੇ ਪਾਉਣੀ ਹੈ। ਲਓ ਜੀ, ਬਹੁਤ ਵਧੀਆ ਆਪਣੀਆਂ ਰੋਟੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇੱਥੇ ਥੋੜੀ ਜਿਹੀ ਰੋਟੀ ਗਰਮ ਸੀ, ਇਸ ਲਈ ਮੈਂ ਦੇ ਨਾਲ ਇਸ ਰੋਟੀ ਨੂੰ ਲਾ ਰਹੀ ਹਾਂ। ਮੇਰੇ ਸਾਰੇ ਪਰਿਵਾਰ ਨੂੰ ਇਹ ਰੋਟੀਆਂ ਬਹੁਤ ਹੀ ਜ਼ਿਆਦਾ ਪਸੰਦ ਆਈਆਂ ਸਨ ਤੇ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੀਆਂ। ਬਹੁਤ ਹੀ ਈਜ਼ੀ ਤਰੀਕਾ ਹੈ ਰੋਟੀਆਂ ਲਾਉਣ ਦਾ। ਤੁਸੀਂ ਵੀ ਬਣਾਇਓ, ਖਾਇਓ ਤੇ ਇੰਜੋਏ ਕਰਿਓ ਤੇ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਾ। ਤੁਸੀਂ ਕਿਸ ਤਰ੍ਹਾਂ ਤੰਦੂਰੀ ਰੋਟੀ ਬਣਾਉਂਦੇ ਹੋ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਲਓ ਜੀ, ਮੈਂ ਤੇ ਇਸ ਨੂੰ ਹੁਣ ਇੰਜੋਏ ਕਰਨ ਲੱਗੀ ਹਾਂ। ਤੁਸੀਂ ਵੀ ਬਣਾਇਓ, ਖਾਇਓ, ਇੰਜੋਏ ਕਰਿਓ ਤੇ ਫੀਡਬੈਕ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।